ਅੱਜ ਮੈਨੂੰ ਸਮ ਉਹ ਅੱਜ 6 ਤਰੀਕ ਹੋ ਗਈ ਆ ਲਗਭਗ ਹਫ਼ਤਾ ਹੋ ਗਿਆ ਨੌਜਵਾਨਾਂ ਨੇ ਲੱਗਿਆ ਨੂੰ ਕੀ ਸਥਿਤੀ ਐ ਇਸ ਵੇਲੇ ਮੌਕੇ ਤੇ ਕਿਦਾਂ ਦੇ ਹਾਲਾਤ ਨੇ ਹਾਲਾਤ ਕੰਟਰੋਲ ਚ ਨੇ ਪਰ ਜਿਹੜੀ ਕੁਦਰਤ ਐ ਨਾ ਪਾਣੀ ਦਾ ਵਹਿਣ ਆ ਉਹ ਆਪਣਾ ਰੰਗ ਕਦੀ ਦਿਨ ਨੂੰ ਤੇ ਕਦੀ ਰਾਤ ਨੂੰ ਦਿਖਾਉਂਦਾ ਕਦੀ ਕਿਤੇ ਖੋਰਾ ਲੱਗਦਾ ਦਰਿਆ ਦੇ ਅੰਦਰਲੇ ਪਾਸੇ ਕਦੀ ਕਿਤੇ ਖੋਰਾ ਲੱਗਦਾ ਦਰਿਆ ਦੇ ਅੰਦਰਲੇ ਪਾਸੇ ਜਿਹਦਾ ਕਰਕੇ ਵਾਰ-ਵਾਰ ਪੈਨਿਕ ਹੋ ਜਾਂਦਾ ਹੈ ਪਰ ਵੈਸੇ ਕੁੱਲ ਮਿਲਾ ਕੇ ਸਥਿਤੀ ਜਿਹੜੀ ਕੰਟਰੋਲ ਦੇ ਵਿੱਚ ਹੈ ਜਦੋਂ ਹੀ ਕੋਈ ਪ੍ਰੋਬਲਮ ਆਉਂਦੀ ਹੈ ਫਿਰ ਸਾਰੇ ਹਮ ਹਮਾ ਕੇ ਜਿਹੜੇ ਨੌਜਵਾਨ ਨੇ ਸਾਡੇ ਉਹ ਇਕੱਠੇ ਹੋ ਕੇ ਤੇ ਨਾਲ ਪ੍ਰਸ਼ਾਸਨ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਜਿਹੜਾ ਇਹ ਕੰਮ ਨੂੰ ਨਿਪਰੇ ਚਾੜ ਰਹੇ ਆ ਪਰ ਕੁੱਲ ਮਿਲਾ ਕੇ ਜਿਹੜੀ ਸਥਿਤੀ ਹੈ ਬਿਲਕੁਲ ਕੰਟਰੋਲ ਦੇ ਵਿੱਚ ਆ ਕੋਈ ਪੈਨਿਕ ਨਹੀਂ ਹੈਗਾ ਕਿਸੇ ਕਿਸਮ ਦਾ ਜਿਹੜਾ ਪਹਿਲਾ ਰਿੰਪ ਹੜਾ ਕੇ ਲੈ ਗਿਆ ਸੀ ਹੁਣ ਉਸ ਤੋਂ ਅਗਲੇ ਪਾਸੇ ਮਾਰ ਪੈਣੀ ਸ਼ੁਰੂ ਹੋ ਗਈ ਆ ਤੇ ਉਹਦਾ ਕੀ ਪ੍ਰਬੰਧ ਹੋ ਰਿਹਾ ਹੈ ਅ ਅਗਲੀ ਸਾਈਡ ਤੇ ਜਿਹੜਾ ਉਹ ਉਹ ਕਦੀ ਕਿਤੇ ਕਦੀ ਕਿਤੇ ਜਿਵੇਂ ਤੁਹਾਨੂੰ ਦੱਸਿਆ ਕਿ ਕਦੀ ਕਿਤੇ ਕਦੀ ਕਿਤੇ ਇਹ ਪਾਣੀ ਆ ਇਹ ਕੁਦਰਤ ਆਏ ਨੇ ਕਿੱਤਰੋਂ ਕਿਵੇਂ ਆਉਣਾ ਕਿਵੇਂ ਨਹੀਂ ਆਉਣਾ ਉਹ ਆਪਣਾ ਰਸਤਾ ਬਣਾਉਂਦਾ ਜਦੋਂ ਆਉਂਦਾ ਆ ਤੇ ਫਿਰ ਉਹ ਜਿੱਥੇ ਵੀ ਖੋਰਾ ਲੱਗਦਾ ਉੱਥੇ ਨਾਲ ਦੀ ਨਾਲ ਜਿਹੜੇ ਪ੍ਰਬੰਧ ਕੀਤੇ ਜਾਂਦੇ ਪ੍ਰਸ਼ਾਸਨ ਬਿਲਕੁਲ ਅਲਰਟ ਆ ਲੇਬਰ ਲੱਗੀ ਹੋਈ ਆ ਨੌਜਵਾਨ ਲੱਗੇ ਹੋਇਆ ਔਰ ਪ੍ਰਸ਼ਾਸਨ ਜਿਹੜਾ ਉਹ ਫੁੱਲੀ ਆਪਣਾ ਸਾਰਾ ਇਕੁਪਮੈਂਟ ਲੈ ਕੇ ਲੱਗੇ ਨੇ ਜਿੱਥੇ ਹੁਣ ਇਸ ਵੇਲੇ ਢਾਹ ਲੱਗ ਰਹੀ ਉਹਦੇ ਆਪੋਜੀਟ ਚ ਬੰਦੇ ਦੂਸਰੇ ਪਾਸੇ ਪੰਚਾਇਤੀ ਜ਼ਮੀਨ ਦੇ ਵਿੱਚੋਂ ਬਹੁਤ ਵੱਡੀ ਕਿਸੇ ਨੇ ਪ੍ਰਾਈਵੇਟ ਤੌਰ ਤੇ ਮਿੱਟੀ ਪਟਾਖੀ ਆ ਜਿਸ ਨਾਲ ਬੰਨੂ ਖਤਰਾ ਉਹਦੀ ਕੀ ਕਾਰਵਾਈ ਉਹਦੇ ਵਾਸਤੇ ਮੈਂ ਡੀਸੀ ਸਾਹਿਬ ਨੂੰ ਵੀ ਲੈਟਰ ਭੇਜ ਦਿੱਤੀ ਆ ਔਰ ਲੋਕਲ ਐਸਐਚਓ ਸਾਹਿਬ ਨੂੰ ਇਨਸਟਰਕਸ਼ਨ ਦੇ ਦਿੱਤੀਆਂ ਕਿ ਵੀ ਉਹ ਆਪਣਾ ਇਹ ਇਨਾਂ ਤੇ ਪਰਚਾ ਦਰਜ ਕਰਨ ਜਿਨ੍ਹਾਂ ਨੇ ਕਿਉਂਕਿ ਉੱਥੋਂ ਦੀ ਜਿਹੜੀ ਉਹ ਜ਼ਿਆਦਾ ਡੂੰਗੀ ਮਿੱਟੀ ਪੱਟੀ ਆ ਦੂਸਰੇ ਪਾਸਿਓਂ ਸੇਮ ਜਿਹੜੀ ਉਹ ਪੈ ਰਹੀ ਆ ਇਹ ਸਾਡੇ ਵਾਸਤੇ ਬੰਦ ਦੇ ਵਾਸਤੇ ਬੜੇ ਖਤਰੇ ਵਾਲੀ ਗੱਲ ਆ ਇਸ ਕਰਕੇ ਉਹਤੇ ਤੇ ਬਕਾਇਦਾ ਪਰਚਾ ਦਰਜ ਕਰਨ ਦੀ ਜਿਹੜੀ ਆ ਨਾ ਮੈਂ ਹਦਾਤ ਦੇ ਦਿੱਤੀ ਹੋਈ ਜਦੋਂ ਮਿੱਟੀ ਚੱਕੀ ਗਈ ਉਸ ਵੇਲੇ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜੀ ਉਸ ਵੇਲੇ ਕਿਸੇ ਨੇ ਕੋਈ ਕੰਪਲੇਂਟ ਹੀ ਨਹੀਂ ਕੀਤੀ ਮੈਂ ਅੱਜ ਹੀ ਸਾਰੇ ਇੱਥੇ ਹਾਂਜੀ ਨਾ ਕਿਸੇ ਨੇ ਹਾਂ ਜਥੇਦਾਰ ਜੀ ਦੱਸਦੇ ਨੇ ਕਿ ਵੀ ਇਹ ਪੁਰਾਣੀ ਚੱਕੀ ਹੋਈ ਆ ਮਿੱਟੀ ਅੱਜ ਮੈਂ ਤਾਂ ਅੱਜ ਜਿਹੜੇ ਸਾਡੇ ਕੋਲ ਸਾਡੇ ਮੌਕੇ ਤੇ ਜਿਹੜੇ ਹਰ ਵੇਲੇ ਵੈਸੇ ਤੋਂ ਉੱਥੇ ਹੀ ਰਹਿੰਦੇ ਨੇ ਉਹ ਜਿਹੜੇ ਕੰਪਲੇਂਟ ਕਰਦੇ ਸੀ ਮੈਂ ਉਹਨਾਂ ਨੂੰ ਵੀ ਕਿਹਾ ਸੀ ਕਿ ਮੌਕੇ ਤੇ ਰੋਕਣੀਆਂ ਚਾਹੀਦੀਆਂ ਇਹੋ ਜਿਹੀਆਂ ਚੀਜ਼ਾਂ ਜਦੋਂ ਮੌਕੇ ਤੇ ਜਦੋਂ ਕੰਮ ਕਰਨ ਦਾ ਟਾਈਮ ਹੁੰਦਾ ਹੈ ਉਦੋਂ ਤੁਸੀਂ ਸਾਰੇ ਅੱਖਾਂ ਮੀਟ ਲੈਂਦੇ ਹੋ ਕਿ ਵੀ ਚਲੋ ਜੀ ਜਿਹੜਾ ਕਰਦਾ ਆ ਉਹਦੇ ਪੱਲੇ ਪਏਗਾ ਪਰ ਇਹਦੀ ਮੁਸੀਬਤ ਜਿਹੜੀ ਉਹ ਸਭ ਨੂੰ ਚਲਣੀ ਪੈ ਸਕਦੀ ਵੈਸੇ ਵੀ ਉਹ ਜ਼ਮੀਨ ਪੰਚਾਇਤੀ ਆ ਕਿਸੇ ਦਾ ਰਾਈਟ ਨਹੀਂ ਬਣਦਾ ਕਿ ਉੱਥੋਂ ਮਿੱਟੀ ਚੱਕ ਕੇ ਵੇਚ ਦੋਵੇ ਉਹ ਤਾਂ ਨਾ ਖਾਸ ਤਾ ਜੇਕਰ ਇੱਥੋਂ ਢਾਹ ਲੱਗ ਜਾਂਦੀ ਤਾਂ 40 50 ਪਿੰਡ ਪ੍ਰਭਾਵਿਤ ਹੋਣਗੇ ਨਾ ਬਿਲਕੁਲ ਹੋਣਗੇ ਜੀ ਜੇ ਇੱਥੋਂ ਢਾਹ ਲੱਗਦੀ ਆ ਤਾਂ 40 50 ਪਿੰਡ ਜਿਹੜੇ ਉਹ ਪ੍ਰਭਾਵਿਤ ਹੋਣਗੇ ਪਰ ਪ੍ਰਮਾਤਮਾ ਖੋਰਾ ਲੱਗਾ ਸੀ ਉਹ ਉਤੋਂ ਹੀ ਲੱਗਿਆ ਸੀ ਜਿਹਦੇ ਕਰਕੇ ਜਿਆਦਾ ਫਿਕਰ ਹੋ ਗਿਆ ਸੀ ਔਰ ਹੁਣ ਇਸ ਵੇਲੇ ਕੰਟਰੋਲ ਦੇ ਵਿੱਚ ਹੈ ਆ ਇੰਡੀਅਨ ਆਰਮੀ ਇਲਾਕੇ ਦੇ ਨੌਜਵਾਨ ਮਰੇ ਗਾਲੀਆਂ ਬੀਬੀਆਂ ਇਹਨਾਂ ਲਈ ਕੋ ਸ਼ਬਦ ਆ ਬਿਲਕੁਲ ਜੀ ਸਭ ਤੋਂ ਵੱਧ ਜਿਹੜਾ ਇੱਥੇ ਮੈਨੂੰ ਐ ਲੱਗਦਾ ਕਿ ਜਿਹੜਾ ਐਸਟ ਜਿਹੜਾ ਜਿਨੇ ਸਭ ਤੋਂ ਵੱਧ ਕੰਮ ਕੀਤਾ ਉਹ ਨਰੇਗਾ ਦੇ ਵਰਕਰ ਨੇ ਸਾਡੇ ਜਿਨ੍ਹਾਂ ਨੇ ਮਿੱਟੀ ਭਰੀ ਆ ਉਹਦੇ ਨਾਲ ਹੀ ਉਸੇ ਤਰਜ਼ ਤੇ ਸਾਡੇ ਨੌਜਵਾਨ ਨੇ ਜਿਹੜੇ ਮਤਲਬ ਟਰਾਲੀਆਂ ਮਿੱਟੀ ਦੀਆਂ ਹੋਰਿਆਂ ਦੀਆਂ ਔਰ ਸਾਰੀਆਂ ਜਿਹੜੀਆਂ ਲੈ ਕੇ ਮੌਕੇ ਦੇ ਉੱਤੇ ਪਹੁੰਚ ਰਏ ਉਸ ਤੋਂ ਬਾਅਦ ਸਾਡੀ ਸਭ ਦੀ ਆਉਂਦੀ ਆ ਕਿ ਸਾਡਾ ਤਾਂ ਵਿਜ਼ਿਟ ਆ ਅਸੀਂ ਦੇਖਦੇ ਹਾਂ ਮੌਕੇ ਤੇ ਪ੍ਰਸ਼ਾਸਨ ਨੂੰ ਹਦਯਤਾ ਕਰਦੇ ਹਾਂ ਕੁਝ ਕੁਝ ਡਿਊਟੀਆਂ ਲਾਉਨੇ ਆ ਕਿ ਕੋਈ ਦਿਨ ਨੂੰ ਖੜਾ ਰਹੇਗਾ ਕੋਈ ਰਾਤ ਨੂੰ ਖੜਾ ਰਹੇਗਾ ਉਹ ਆ ਪਰ ਸਭ ਤੋਂ ਵੱਧ ਜਿਹੜਾ ਕੰਮ ਕਰ ਰਹੀ ਸਰਕਾਰੀ ਮਸ਼ੀਨਰੀ ਜਿਹੜੀ ਆ ਸਾਡੀ ਨਰੇਗਾ ਉਹ ਦੇ ਨਾਲ ਨਾਲ ਸਾਡਾ ਪ੍ਰਸ਼ਾਸਨ ਤੇ ਨਾਲ ਸਾਡਾ ਨੌਜਵਾਨ ਜਿਹੜਾ ਟਰਾਲੀਆਂ ਦੇ ਵਿੱਚ ਜਿਹੜਾ ਮਟੀਰੀਅਲ ਨੂੰ ਬੋਰੀਆਂ ਨੂੰ ਇੱਧਰ ਉੱਧਰ ਕਰ ਰਹੇ ਨੇ ਮਿੱਟੀ ਲੈ ਕੇ ਆ ਰਹੇ ਨੇ ਅਸਲ ਦੇ ਵਿੱਚ ਮੈਂ ਜੇ ਇਹ ਕਹਿ ਲਵਾਂ ਕਿ ਇਹਦੀ ਕਮਾਂਡ ਜਿਹੜੀ ਆ ਉਹ ਸਾਰੀ ਸੰਭਾਲੀ ਹੋਈ ਆ ਸਾਡੀ ਨਰੇਗਾ ਤੇ ਨੌਜਵਾਨੀ ਨੇ ਇਹ ਕਮਾਂਡ ਸੰਭਾਲੀ ਹੋਈ ਸਰਕਾਰੀ ਤੌਰ ਤੇ ਪਿੱਛੋਂ ਹੋਰ ਪਾਣੀ ਆਉਣ ਦੇ ਕੀ ਸੰਕੇਤ ਹੈ ਅਜੇ ਤੱਕ ਕੋਈ ਨਵੀਂ ਅਪਡੇਟ ਨਹੀਂ ਆਈ ਕਿ ਵੀ ਸਰਕਾਰ ਹੋਰ ਪਾਣੀ ਆ ਸਕਦਾ ਨਹੀਂ ਤਾਂ ਪਹਿਲਾਂ तकरीबन 24 ਘੰਟੇ ਪਹਿਲਾਂ ਅਪਡੇਟ ਆ ਜਾਂਦੀ ਹਜੇ ਤੱਕ ਕੋਈ ਅਪਡੇਟ ਨਹੀਂ ਹੈ ਹੋਰ ਪਾਣੀ ਆਉਣ ਦੀ ਧੰਨਵਾਦ ਥੈਂਕ ਯੂ